ਤੇ ਮੈਂ ਆ ਬੁਲਬੁਲ, ਤੇ ਮੈਂ ਆ ਬੁਲਬੁਲ, ਰੇ ਮੈਂ ਕੈਦ ਹੋਈ, ਰੇ ਮੈਂ ਕੈਦ ਹੋਈ, ਪੁਰਾਣਾ ਤੈਂ ਟੁੱਟ ਜਾਣਾ ਜਦੋਂ ਮੈਦ ਹੋਈ।
ਤੂੰ ਪਿੰਜਰਾ ਵਿੱਚ ਤੇਰੇ ਵਿੱਚ ਤੇਰੇ ਹੋ ਕੇ ਪੂਰੀ ਮੈਂ ਦਿਲ ਤੋੜ ਕੇ ਮੈਂ ਉੜ ਜਾਣਾ,
ਉਹ ਪੇਸ਼ ਨ ਜਾਣੀ ਤੈਂਡੀ
ਕਲੈਰੀਆ
ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਕਲੈਰੀਆ ਸਣ ਬਾਗਾਂ ਦੀ ਏ
ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੀ।
ਬਹੁਤੀਆਂ
ਜੋਰਾਂ ਵਾਲਿਆਂ ਨੂੰ ਮੈਂ, ਜੋਰਾਂ ਵਾਲਿਆਂ ਨੂੰ ਮੈਂ ਦੀ ਬਲ ਛਲ ਦੇ ਵਿੱਚ, ਜੋਰਾਂ ਵਾਲਿਆਂ ਨੂੰ ਮੈਂ ਦੀ ਬਲ ਛਲ ਦੇ ਵਿੱਚ, ਮੂੰਹ ਤੇ ਮੂੰਹ ਉਹਨਾਂ ਨੂੰ ਇੱਕ ਪਲ ਦੇ ਵਿੱਚ, ਮੂੰਹ ਤੇ ਮੂੰਹ ਉਹਨਾਂ ਨੂੰ ਇੱਕ ਪਲ ਦੇ ਵਿੱਚ।
ਬਹੁਤੀਆਂ ਲੈ ਲੈ ਬਹੁਤੀਆਂ ਲੈ ਲੈ ਸੱਟ ਕੇ ਤੁਰ ਜਾਂਦੀ ਸੱਟ ਕੇ ਤੁਰ ਜਾਂਦੀ ਕੋਈ ਰੋਕ ਨਾ ਮੈਨੂੰ ਸਕਦਾ
ਉਹ ਜਦ ਮੈਂ ਰਸਤੇ ਪੈਂਦੀ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ, ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਕਲੈਰੀਆ ਕਲੈਰੀਆ ਸਣ ਬਾਗਾਂ ਦੀ ਏ
ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੀ।
ਵਿੱਚ ਬਾਗਾਂ ਵਿੱਚ ਬਾਗਾਂ
ਦੇ ਰਹਿੰਦੀ ਰਹਿੰਦੀ ਨੂੰ, ਗਾਂਦੇ ਰਹਿੰਦੀ ਰਹਿੰਦੀ ਨੂੰ ਲੋੜਾ ਪੈ ਗਿਆ ਨੀ, ਬਾਗ ਦੇ ਰਹਿੰਦੀ ਰਹਿੰਦੀ ਨੂੰ ਲੋੜਾ ਪੈ ਗਿਆ ਨੀ।
ਅੱਜ ਕੀ ਵਿੱਚ ਅੱਜ ਕੀ ਵਿੱਚ ਬਾਗ
ਦੇ ਮੋਰ ਕਲੈਰੀ ਬੈਠਾ ਰਹਿ ਗਿਆ ਵੇ, ਉਹ ਮੋਰ ਕਲੈਰੀ ਬੈਠਾ ਰਹਿ ਗਿਆ ਵੇ,
ਕਲਾ ਵਿੱਚ ਬਾਗ ਕਲਾ ਵਿੱਚ ਬਾਗ ਦੇ ਮੋਰ
ਕਲੈਰੀ ਕਲਾ ਬੈਠਾ ਰਹਿ ਗਿਆ ਵੇ।
ਪਾਕ ਮੁਹੰਮਦ ਸਰਵਰ ਜੈਸਾ ਹੋਇਆ ਨਾ ਇਨਸਾਨ ਪਾਕ ਮੁਹੰਮਦ ਹੋਇਆ
ਜਾਨ ਕੋਈ, ਓ ਸਰਵਰ ਜੈਸਾ ਨਾ ਇਨਸਾਨ ਕੋਈ, ਨਾਲ ਉਹਨਾਂ ਦੇ ਦੀ ਐਡੀ ਸ਼ਾਨ ਹੋਈ, ਮੇਰੀ ਨਾਲ ਉਹਨਾਂ ਦੇ ਐਡੀ ਸ਼ਾਨ ਹੋਈ।
ਨਾਨ ਵੀ ਮੇਰੀ ਜਿਨ੍ਹਾਂ ਨਾਨ ਵੀ ਜਿਨ੍ਹਾਂ ਦੀ ਸ਼ਤਰ ਭਲਾ ਮੈਂ ਤੇਰੇ ਵਰਗੇ
ਉਹ ਕਦ ਗਿਣਤੀ ਵਿੱਚ ਲੈਂਦੀ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਕਲੈਰੀਆ ਸਰ ਮੇਰੇ ਕਰਦਾ
ਤੇ ਖੁਦੀ ਗਰੂਰ ਮੇਰੀ ਮੇਰੀ ਤੇ, ਤੇ ਖੁਦੀ ਗਰੂਰ ਮੇਰੀ ਮੇਰੀ ਤੇ।
ਸਰ ਮੇਰੇ ਕਰਦਾ ਮੂਰਖ
ਇਹ ਗੱਲ ਕਦੇ ਨਾ ਸੋਚੀ ਖਾਕ ਦੀ ਢੇਰੀ ਵੇ, ਗੱਲ ਕਦੇ ਨਾ ਸੋਚੀ ਖਾਕ ਦੀ ਢੇਰੀ ਵੇ।
ਅੰਤ ਮੂਰਖ ਇਹ ਅੰਤ ਤੂੰ ਤਾਂ ਉਸ ਦਿਨ ਓ ਡਿੱਗ ਪੈਣਾ
ਉਹ ਕੰਧ ਰੇਤ ਦੀ ਢਹਿੰਦੀ ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ,
ਕਲੈਰੀਆ ਕਲੈਰੀਆ ਮੋਰਾ ਵੇ
ਹੁਣ ਮੈਂ ਨਾ ਤੇਰੇ ਰਹਿੰਦੀ।
ਸਣ ਬਾਗਾਂ ਦੀ ਏ
ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੀ।
ਨਾਲ ਕਿਸੇ ਨਾਲ
ਦੇ ਦਗਾ ਕਮਾਉਣਾ, ਕਿਸੇ ਦੇ ਦਗਾ ਕਮਾਉਣਾ ਕਿੱਥੇ ਲਿਖਿਆ ਨੀ।
ਇਹ ਦੱਸ ਨਾਲ ਕਿਸੇ ਦੇ ਇਹ ਦੱਸ
ਉਹ ਦਗਾ ਕਮਾਉਣਾ ਕਿੱਥੇ ਲਿਖਿਆ ਨੀ।
ਅੱਧ
ਵਿਚਾਲੇ ਧੋਖਾ ਦੇਣਾ ਕੋਲੋਂ ਸਿੱਖਿਆ ਨੀ।
ਇਹਦੇ ਅੱਧ ਪਚਾਲੇ ਇਹਦੇ
ਉਹ ਧੋਖਾ ਦੇਣਾ ਕੋਲੋਂ ਸਿੱਖਿਆ ਨੀ।
ਕਾਹਨੂੰ ਤੇਜ ਨਾ ਲਾ ਲਈ ਨੀ ਤੂੰ ਉਹ ਦਿਨ ਸੁਣ ਬਾਗਾਂ ਦੀ ਏ
ਮੈਨੂੰ ਕਹਿੰਦੀ ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੀ।
ਕਲੈਰੀਆ
ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਸੁਣ ਬਾਗਾਂ ਦੀ ਏ
ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੀ।
ਕਾਲੇ ਬਾਗੀ ਮੋਰ ਝੂਰਦਾ, ਕਾਲੇ
ਬਾਗੀ ਮੋਰ ਝੂਰਦਾ,
ਤੂੰ ਵੀ ਮੋਰ ਨੂੰ ਝੁਰੇ ਨੀ। ਕਾਲੇ ਬਾਗੀ ਤੂੰ ਵੀ
ਯੋ ਮੋਰ ਝੂਰਦਾ, ਮੋਰ ਨੂੰ ਝੂਰੇ ਨੀ।
ਯਾਦ ਕਲੈਰੀ ਮੋਰ ਨੂੰ ਕਰ ਕਰ ਅੱਖੀਆਂ, ਤੂੰ ਵੀ ਅੱਖੀਆਂ ਬੂਰੇ। ਯਾਦ ਕਲੈਰੀ
ਨੀ ਮੋਰ ਕਰ ਕਰ ਤੂੰ ਵੀ ਅੱਖੀਆਂ ਬੂਰੇਂਗੀ।
ਕਾਹਨੂੰ ਗੁੱਸੇ ਹੋ ਹੋ ਉੱਠ ਉੱਠ ਰਸਤੇ ਪੈਂਦੀ, ਸੁਣ ਬਾਗਾਂ ਦੀ
ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੀ।
ਕਲੈਰੀਆ
ਮੋਰਾ ਵੇ ਹੁਣ ਮੈਂ ਨਾ ਤੇਰੇ ਰਹਿੰਦੀ।
ਸੁਣ ਬਾਗਾਂ ਦੀ ਏ
ਕੋਲੇ ਨੀ ਹੁਣ ਕਿਉਂ ਨਾ ਮੇਰੇ ਰਹਿੰਦੀ।